ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਇੱਕ ਪੰਕਤੀ ਜੋ ਅੱਜ ਦੇ ਸਾਉਣ ਦੇ ਮਹੀਨੇ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਨੇ ਉਚਾਰਨ ਕੀਤੀ, ਬੜੀ ਕੀਮਤੀ, ਬੜੀ ਵਿਚਾਰ ਕਰਨ ਵਾਲੀ, ਜਿੱਥੇ ਸਾਰੇ ਮਹੀਨੇ ਦਾ ਉਪਦੇਸ਼ ਹੀ ਫੁੱਲਾਂ ਵਰਗਾ ਸਤਿਗੁਰੂ ਮਹਾਰਾਜ ਜੀ ਦੀ ਖੁਸ਼ਬੂ ਵਿੱਚੋਂ ਉਹਨਾਂ ਦੀ ਸਮਝ ਦੀ ਸੋਚ ਦੀ ਆਉਂਦੀ ਹੈ ਉਪਦੇਸ਼ ਵਿੱਚੋਂ। ਉੱਥੇ ਕਈ ਵਾਰੀ ਕੋਈ ਪੰਕਤੀਆਂ ਹੁੰਦੀਆਂ ਨੇ ਜਿਨ੍ਹਾਂ ਵੱਲ ਜ਼ਿਆਦਾ ਤਵੱਜੋ ਧਿਆਨ ਦੇਣ ਦੀ ਲੋੜ ਹੁੰਦੀ ਹੈ। ਜਿੱਥੇ ਅੱਜ ਸੰਗਰਾਂਦ ਦਾ ਦਿਹਾੜਾ ਹੈ, ਸਾਉਣ ਦੀ ਸੰਗਰਾਂਦ ਦਾ ਦਿਹਾੜਾ, ਉੱਥੇ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ, ਭਾਈ ਮਹਿਤਾਬ ਸਿੰਘ ਜੀ ਦਾ ਦਿਹਾੜਾ ਹੈ। ਮੀਰੀ ਪੀਰੀ ਦਾ ਸਿਧਾਂਤ ਜੋ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਦਿੱਤਾ ਹੈ, ਉਹਨੂੰ ਵੀ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਸਿਧਾਂਤ ਨੂੰ ਆਪਾਂ ਯਾਦ ਕਰ ਰਹੇ ਹਾਂ। ਸੋ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਅੱਜ ਦੇ ਮਹੀਨੇ ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਨੇ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ ਇੱਕੋ ਨਾਮ ਆਧਾਰ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਇਹ ਪਾਵਨ ਪਵਿੱਤਰ ਪੰਕਤੀ ਤੀਸਰੀ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਅਗਲੀ ਪੰਕਤੀ ਹੈ, ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਸਤਿਗੁਰੂ ਮਹਾਰਾਜ ਆਖਦੇ ਜਿਹੜਾ ਇਸ ਮਹੀਨੇ ਦੇ ਵਿੱਚ ਇੱਕ ਪਰਮਾਤਮਾ ਦੇ ਨਾਮ ਨਾਲ ਪਿਆਰ ਕਰਨ ਲੱਗ ਪੈਂਦਾ ਹੈ, ਜਿਹਦੀ ਸਾਂਝ ਇੱਕ ਨਾਲ ਬਣ ਜਾਂਦੀ ਹੈ, ਜਿਵੇਂ ਪਾਤਸ਼ਾਹ ਆਖਦੇ ਇੱਕ ਓੰਕਾਰ, ਉਹ ਵਾਹਿਗੁਰੂ ਕਰਤਾ ਪੁਰਖ ਪਰਮਾਤਮਾ ਇੱਕ ਹੈ। ਸਤਿਗੁਰੂ ਮਹਾਰਾਜ ਆਪ ਵੀ ਕਿਰਪਾ ਕਰਕੇ ਇੱਕ ਪਾਸੇ ਹੋ ਗਏ, ਗੁਰ ਪ੍ਰਸਾਦ, ਕਿ ਗੁਰੂ ਦੀ ਕਿਰਪਾ ਦੀ ਤੈਨੂੰ ਜ਼ਰੂਰਤ ਹੈ। ਸਤਿਗੁਰੂ ਮਹਾਰਾਜ ਆਖਦੇ ਮੈਂ ਹੀ ਨਹੀਂ, ਸਭ ਕੁਛ ਉਹ ਅਕਾਲ ਪੁਰਖ ਵਾਹਿਗੁਰੂ ਹੈ, ਦੂਜੇ ਧਰਮਾਂ ਵਾਂਗ ਨਹੀਂ। ਸਤਿਗੁਰੂ ਮਹਾਰਾਜ ਨੇ ਸੱਚਾਈ ਦੱਸੀ ਹੈ, ਉਹ ਅਕਾਲ ਪੁਰਖ ਹੈ, ਉਹ ਸਾਰੀਆਂ ਘਟਾਂ ਘਟਾਂ ਦੇ ਵਿੱਚ ਲੀਨ ਹੈ, ਉਹ ਤੇਰਾ ਪਰਵਰਦਗਾਰ ਪਰਮੇਸ਼ਰ ਤੈਨੂੰ ਪਾਲਣ ਵਾਲਾ ਹੈ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ ਅਗਣਤ ਭਰੇ ਭੰਡਾਰ। ਪਾਵਨ ਪਵਿੱਤਰ ਪੰਕਤੀ ਵਿੱਚ ਆਖਦੇ ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਵਿਖਿਆ ਕਹਿੰਦੇ ਨੇ ਮਾਇਆ ਦੇ ਕੌਤਕਾਂ ਨੂੰ, ਤਮਾਸ਼ਿਆਂ ਨੂੰ। ਕੌਤਕ ਕੋਡ ਤਮਾਸ਼ਿਆ ਚਿੱਤ ਨਾ ਆਵੈ ਨਾਉ, ਨਾਨਕ ਕੋਹੜੀ ਨਰਕ ਬਰਾਬਰ ਉੱਜੜ ਥੋਈ ਥਾਉ। ਪਾਤਸ਼ਾਹ ਆਖਦੇ ਇਹ ਜਿਹੜੇ ਕੌਤਕ ਨੇ ਮਾਇਆ ਦੇ, ਇਹੋ ਹੀ ਬੰਦੇ ਨੂੰ ਲੁਭਾ ਲੈਂਦੇ ਨੇ। ਇਹਨਾਂ ਦੇ ਵਿੱਚ ਪਿਆਂ ਕਰਕੇ ਹੀ ਨਾਮ ਚੇਤੇ ਨਹੀਂ ਆਉਂਦਾ। ਮਾਇਆ ਦੀ ਵਾਧ ਘਾਟ ਦੀ ਗੱਲ ਨਹੀਂ, ਕਿਸੇ ਕੋਲ ਮਾਇਆ ਜ਼ਿਆਦਾ ਹੁੰਦੀ, ਕਿਸੇ ਕੋਲ ਥੋੜ੍ਹੀ ਹੁੰਦੀ ਹੈ। ਥੋੜ੍ਹੀ ਵਾਲਿਆਂ ਨੇ ਵੀ ਰੱਬ ਨੂੰ ਪ੍ਰਾਪਤ ਕੀਤਾ ਹੈ ਤੇ ਬਹੁਤੀ ਜਿਹੜੇ ਵੱਡੇ ਵੱਡੇ ਰਾਜੇ ਸੀ, ਮਹਾਰਾਜੇ, ਉਹਨਾਂ ਨੇ ਵੀ ਪਰਮਾਤਮਾ ਨੂੰ ਜਪਿਆ, ਉਹਨਾਂ ਨੇ ਵੀ ਸਿਮਰਨ ਕੀਤਾ ਹੈ। ਪਾਤਸ਼ਾਹ ਆਖਦੇ ਵਿਖਿਆ ਰੰਗ, ਇਹ ਜਿਹੜੇ ਮਾਇਆ ਦੇ ਕੌਤਕ ਕੋਡ ਤਮਾਸ਼ੇ ਨੇ, ਇਹ ਜਿਹੜੇ ਨੇ, ਇਹ ਜਿਸ ਮਨੁੱਖ ਨੂੰ ਸਵਾਹ ਵਰਗੇ ਜਾਪਦੇ ਨੇ, ਉਹ ਸਵਾਹ ਦੀ ਕੋਈ ਕੀਮਤ ਨਹੀਂ ਹੁੰਦੀ ਵੈਸੇ। ਜਿਹੜੀ ਚੀਜ਼ ਸੜ ਜਾਂਦੀ, ਖਤਮ ਹੋ ਜਾਂਦੀ ਹੈ, ਉਹ ਸਵਾਹ ਬਣ ਜਾਂਦੀ ਹੈ। ਪਾਤਸ਼ਾਹ ਦੇ ਜਿਹੜੇ ਮੇਰੇ ਸਿੱਖ ਨੇ, ਉਹ ਗੁਣਾਂ ਨੂੰ ਤੇ ਜੀਵਤ ਮੰਨਦੇ ਨੇ, ਭਗਤਾਂ ਨੂੰ ਜਿਉਂਦੇ ਮੰਨਦੀ ਹੈ ਗੁਰਬਾਣੀ। ਆਖਾ ਜੀਵਾਂ ਵਿਸਰੈ ਮਰ ਜਾਉ, ਅਸਲੀ ਜਿਉਂਦੇ ਭਗਤ ਨੇ ਜੋ ਨਾਮ ਸਿਮਰਨ ਦੀ ਕਮਾਈ ਕਰਦੇ ਨੇ, ਜਿਉਂਦੇ ਤੇ ਉਹ ਨੇ। ਵਿਸਰੈ ਮਰ ਜਾਉ, ਜਿਹਨੂੰ ਰੱਬ ਵਿਸਰਿਆ, ਪ੍ਰਮਾਤਮਾ ਉਹਨੂੰ ਪਾਲਣ ਵਾਲਾ, ਉਹਨੂੰ ਇਸ ਧਰਤੀ ਤੇ ਚਲਾਉਣ ਵਾਲਾ, ਉਹਨੂੰ ਪਰਿਵਾਰ ਦੇਣ ਵਾਲਾ, ਉਹਨੂੰ ਸਾਰਾ ਕੁਝ ਦੇਣ ਵਾਲਾ, ਜਿਹਨੂੰ ਉਹ ਵਿਸਰ ਗਿਆ ਪ੍ਰਮਾਤਮਾ, ਕਹਿੰਦੇ ਉਹ ਤੇ ਫਿਰ ਮੋਇਆਂ ਬਰਾਬਰ ਹੈ, ਉਹ ਤੇ ਖਤਮ ਹੋ ਗਿਆ। ਸਤਿਗੁਰੂ ਮਹਾਰਾਜ ਆਖਦੇ, ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਇਹ ਕੂੜ ਦੇ ਰੰਗ ਤਮਾਸ਼ੇ ਜਿਹੜੇ ਨੇ, ਉਹਨੂੰ ਸਵਾਹ ਵਰਗੇ ਜਾਪਦੇ ਨੇ ਕਿ ਖਤਮ ਹੋ ਗਏ ਨੇ, ਮਰ ਗਏ ਨੇ। ਇਹ ਉਹਦੇ ਵਾਸਤੇ, ਉਹਦੀ ਆਤਮਾ ਵਾਸਤੇ, ਉਹਦੀ ਸੋਚ ਵਾਸਤੇ, ਉਹਦੇ ਵਾਸਤੇ ਇਹ ਉਪਦੇਸ਼ ਹੈ ਅੱਜ ਦਾ। ਵਿਖਿਆ ਰੰਗ ਕੁੜਾਵਿਆ ਦਿਸਨ ਸਭੇ ਛਾਰ। ਇਹ ਮਾਇਆ ਦੇ ਕੌਤਕ ਕੋਟ ਤਮਾਸ਼ੇ, ਇਹਨਾਂ ਵਿੱਚ ਬਹੁਤਾ ਉਲਝਣ ਦੀ ਲੋੜ ਨਹੀਂ। ਦੋ ਸਮੇਂ ਉਸ ਕਰਤੇ ਪੁਰਖ ਨੂੰ ਵੀ ਦੇਣਾ ਚਾਹੀਦਾ ਸਮਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।